ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਗੋਭੀ ਦੀ ਸਬਜ਼ੀ ਦੀ ਰੈਸਪੀ। ਜਿਵੇਂ ਕਿ ਆਪਾਂ ਗੋਭੀ ਦੀ ਸਬਜ਼ੀ ਤਾਂ ਹਰ ਇੱਕ ਬਣਾਉਂਦੇ ਹੈਗੇ ਘਰ ਦੇ ਵਿੱਚ, ਤੇ ਅੱਜ ਆਪਾਂ ਤੁਹਾਨੂੰ ਬਿਨਾਂ ਤੇਲ ਤੋਂ ਤੜਕਾ ਲਾ ਕੇ ਗੋਭੀ ਦੀ ਸਬਜ਼ੀ ਬਣਾਉਣੀ ਦਿਖਾਵਾਂਗੇ। ਤੇ ਕਈਆਂ ਨੂੰ ਜਿਵੇਂ ਡਾਕਟਰ ਮਨਾ ਕਰ ਦਿੰਦੇ ਹੈਗੇ ਤੇਲ ਦਾ ਤੜਕਾ ਲਾਉਣਾ ਜਾਂ ਜਿਵੇਂ ਤਲਿਆ ਫਲਿਆ ਖਾਣਾ, ਤੇ ਉਹਨਾਂ ਲਈ ਇਹ ਖਾਸ ਵੀਡੀਓ ਹੈ ਜੀ। ਤੇ ਵੈਸੇ ਸਾਰੇ ਇਹ ਤਰੀਕਾ ਵਰਤ ਸਕਦੇ ਆ, ਬਿਨਾਂ ਤੇਲ ਤੋਂ ਤੜਕਾ ਕਿਵੇਂ ਆਪਾਂ ਲਗਾ ਸਕਦੇ ਹਾਂਗੇ ਇਸ ਤਰੀਕੇ ਨਾਲ। ਤੇ ਇਹ ਆਪਾਂ ਨੇ ਗੋਭੀ ਲੈ ਲਈ ਜੀ, ਤੇ ਗੋਭੀ ਨੂੰ ਚੰਗੀ ਤਰ੍ਹਾਂ ਕੱਟ ਕੇ ਧੋ ਲਿਆ ਜੀ। ਤੇ ਇੱਧਰ ਆਪਾਂ ਨੇ ਲੈ ਲਏ ਪਿਆਜ਼ ਤੇ ਥੋੜੀ ਜਿਹੀ ਲਸਣ ਲੈਤੀ ਆਪਾਂ ਨੇ। ਤੇ ਇੱਥੇ ਆਪਾਂ ਨੇ ਧਰ ਲਈ ਪਾਣੀ ਗਰਮ, ਤੇ ਹੁਣ ਆਪਾਂ ਪਾਣੀ ਦੇ ਵਿੱਚ ਪਾ ਦਾਂਗੇ ਨਮਕ। ਤੇ ਇਹ 'ਚ ਆਪਾਂ ਅੱਧਾ ਕੁ ਚਮਚ ਨਮਕ ਦਾ ਪਾ ਦਾਂਗੇ ਜੀ, ਤੇ ਅੱਧਾ ਚਮਚੇ ਆਪਾਂ ਪਾ ਦਾਂਗੇ ਹਲਦੀ ਦਾ। ਤੇ ਹੁਣ ਜਿਹੜੀ ਆਪਾਂ ਨੇ ਗੋਭੀ ਧੋ ਕੇ ਰੱਖੀ ਸੀਗੀ, ਤੇ ਆਪਾਂ ਸਾਰੀ ਗੋਭੀ ਇਹਦੇ ਵਿੱਚ ਪਾ ਦਾਂਗੇ, ਸਾਰੇ ਫੁੱਲ ਗੋਭੀ ਦੇ। ਤੇ ਇਸ ਤਰੀਕੇ ਨਾਲ ਹੀ ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈਗੀ ਬਿਨਾਂ ਤੜਕਾ ਲਗਾਏ, ਤੇ ਬਿਲਕੁਲ ਵੀ ਨਹੀਂ ਪਤਾ ਲੱਗੂਗਾ ਵੀ ਤੇਲ ਤੋਂ ਬਿਨਾਂ ਤੁਸੀਂ ਇਹ ਬਣਾਈ ਹੈਗੀ। ਤੇ ਆਪਾਂ ਬਿਲਕੁਲ ਵੀ ਤੇਲ ਨਹੀਂ ਪਾਵਾਂਗੇ, ਜ਼ੀਰੋ ਆਇਲ ਸਬਜ਼ੀ ਇਹ ਬਣਾ ਕੇ ਦਿਖਾਵਾਂਗੇ ਤੁਹਾਨੂੰ ਗੋਭੀ ਦੀ ਵਿਦਆਊਟ ਆਇਲ। ਤੇ ਹੁਣ ਆਪਾਂ ਇਹ ਸਾਰੀ ਪਾਤੀ ਗੋਭੀ, ਤੇ ਹੁਣ ਆਪਾਂ ਇਹਨੂੰ 2 ਤੋਂ 3 ਮਿੰਟ ਪਾਣੀ ਦੇ ਵਿੱਚ ਇਦਾਂ ਹੀ ਉਬਲਣ ਦੇਵਾਂਗੇ, ਰਿੱਝਣ ਦੇਵਾਂਗੇ ਗੋਭੀ ਨੂੰ। ਤੇ ਸਾਰੇ ਫੁੱਲ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਡਿਪ ਕਰ ਦੇਣੇ ਆ, ਡੁਬੋ ਦੇਣੇ ਆ। ਤੇ ਗੋਭੀ ਆਪਾਂ ਨੇ ਜ਼ਿਆਦਾ ਬਰੀਕ ਨਹੀਂ ਕਟਿੰਗ ਕਰਨੀ ਜੀ, ਇਸ ਤਰੀਕੇ ਨਾਲ ਮੋਟੇ ਜਿਹੇ ਫੁੱਲ ਹੀ ਰੱਖਣੇ ਆ ਥੋੜੇ ਜਿਹੇ ਪੀਸ। ਤੇ ਇੱਥੇ ਆਪਾਂ ਇੱਕ ਫਰਾਈ ਪੈਨ ਗਰਮ ਕਰ ਲਿਆ ਜੀ, ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀਰਾ। ਜੀਰੇ ਨੂੰ ਭੁੰਨ ਲਾਂਗੇ ਆਪਾਂ। ਮੀਡੀਅਮ ਫਲੇਮ ਤੇ ਇਹ ਭੁੰਨਣਾ ਹੈਗਾ ਜੀ, ਜ਼ਿਆਦਾ ਤੇਜ਼ ਨਹੀਂ ਗੈਸ ਕਰਨਾ ਹੈਗਾ ਗਾ। ਤੇ ਇੱਧਰ ਆਪਣਾ ਜੀਰਾ ਭੁੰਨਿਆ ਗਿਆ ਜੀ, ਤੇ ਹੁਣ ਆਪਾਂ ਇਹ ਗੈਸ ਬੰਦ ਕਰ ਦਾਂਗੇ। ਤੇ ਗੋਭੀ ਆਪਣੀ 2 ਤੋਂ 3 ਮਿੰਟ ਹੋ ਗਏ ਪੱਕਦੀ ਨੂੰ, ਤੇ ਹੁਣ ਇਹਨੂੰ ਕੱਢ ਲਾਂਗੇ ਆਪਾਂ ਛਾਣ ਕੇ ਅੱਡ, ਪਾਣੀ ਇਹਦਾ ਵੇਸਟ ਕੱਢ ਦਾਂਗੇ ਤੇ ਗੋਭੀ ਆਪਾਂ ਕਿਸੇ ਟੋਕਰੀ 'ਚ ਕੱਢ ਲਾਂਗੇ ਜੀ। ਤੇ ਇੱਥੇ ਆਪਾਂ ਹੁਣ ਪਾ ਦਾਂਗੇ ਪਿਆਜ਼ ਤੇ ਜਿਹੜੇ ਆਪਾਂ ਨੇ ਇਹ ਲਸਣ ਲਿੱਤੀ ਆ, ਇਹਨਾਂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹਿਲਾ ਹਿਲਾ ਕੇ ਭੁੰਨੀ ਜਾਣਾਗਾ।
ਤੇ ਤੁਸੀਂ ਪਿਆਜ਼ਾਂ ਨੂੰ ਇਹ ਚੰਗੀ ਤਰ੍ਹਾਂ ਨਾ ਚਮਚੇ ਨਾਲ ਹਿਲਾਉਂਦੇ ਰਹਿਣਾ ਗਾ ਇਸ ਤਰੀਕੇ ਨਾਲ, ਕੜਛੀ ਨਾਲ, ਨਹੀਂ ਤਾਂ ਇਹ ਫਿਰ ਇਹਦੇ ਵਿੱਚ ਫਰਾਈ ਦੇ ਵਿੱਚ ਚਿਪਕ ਜਾਣਗੇ। ਇਸ ਤਰੀਕੇ ਨਾਲ ਇਹਨਾਂ ਨੂੰ ਆਪਾਂ ਨੇ ਭੁੰਨ ਲੈਣਾ ਗਾ ਚੰਗੀ ਤਰ੍ਹਾਂ। ਤੇ ਇੱਥੇ ਜੇਕਰ ਤੁਹਾਨੂੰ ਲੱਗਦਾ ਵੀ ਥੋੜ੍ਹਾ ਜਿਹਾ ਪਿਆਜ਼ ਮੱਚ ਰਹੇ ਆ, ਤਾਂ ਤੁਸੀਂ ਥੋੜ੍ਹਾ ਥੋੜ੍ਹਾ ਨਾ ਪਾਣੀ ਇਸ ਤਰੀਕੇ ਨਾਲ ਪਾਉਂਦੇ ਰਹਿਣਾ ਗਾ। ਤੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਗਾ ਜੀ, ਇਹਨਾਂ ਦਾ ਕੱਚਾਪਣ ਆਪਾਂ ਨੇ ਕੱਢ ਦੇਣਾ ਗਾ, ਫੇਰ ਹੀ ਆਪਾਂ ਹੋਰ ਮਸਾਲੇ ਪਾਵਾਂਗੇ ਉੱਪਰ। ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਰਹਿਣਾ ਤੁਸੀਂ ਚਮਚ ਨਾਲ। ਤੇ ਪਿਆਜ਼ ਆਪਣੇ ਹੁਣ ਵਧੀਆ ਭੁੰਨੇ ਗਏ ਜੀ, ਹੁਣ ਆਪਾਂ ਮਸਾਲਾ ਪਾ ਦਾਂਗੇ। ਤੇ ਮਸਾਲਾ ਨਾ ਆਪਾਂ ਇਸ ਤਰ੍ਹਾਂ ਪਿਆਜ਼ ਜੇ ਇਕੱਠੇ ਕਰਕੇ ਤੇ ਉਹਨਾਂ ਦੇ ਉੱਪਰ ਪਾਵਾਂਗੇ, ਤੇ ਨਹੀਂ ਤਾਂ ਇਹ ਫਿਰ ਫਰਾਈ 'ਚ ਮੱਚ ਜੂਗਾ ਜੇ ਆਪਾਂ ਫਰਾਈ 'ਚ ਪਾਵਾਂਗੇ ਤਾਂ। ਇਸ ਤਰੀਕੇ ਨਾਲ ਆਪਾਂ ਪਾ ਲੈਣਾ। ਹਲਦੀ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਬਿਲਕੁਲ, ਕਿਉਂਕਿ ਆਪਾਂ ਪਹਿਲਾਂ ਵੀ ਉਹਦੇ ਵਿੱਚ ਪਾਈ ਹੈਗੀ ਹਲਦੀ ਗੋਭੀ ਉਬਾਲਣ ਵੇਲੇ। ਤੇ ਨਮਕ ਵੀ ਆਪਾਂ ਆਪਦੇ ਟੇਸਟ ਦੇ ਅਨੁਸਾਰ ਹੀ ਪਾਵਾਂਗੇ, ਕਿਉਂਕਿ ਅੱਧਾ ਚਮਚਾ ਆਪਾਂ ਪਹਿਲਾਂ ਉਹਦੇ ਵਿੱਚ ਪਾਇਆ ਹੋਇਆ ਹੈਗਾ ਪਾਣੀ 'ਚ। ਤੇ ਇਹ ਆਪਾਂ ਲੈਤਾ ਥੋੜ੍ਹਾ ਜਿਹਾ ਗਰਮ ਮਸਾਲਾ। ਵੈਸੇ ਤੁਸੀਂ ਮਸਾਲੇ ਆਪਦੇ ਹਿਸਾਬ ਨਾਲ ਪਾ ਸਕਦੇ ਆ, ਜਿਹੜੇ ਜਿਹੜੇ ਵੀ ਪਾਉਣੇ ਹੈਗੇ, ਜਿਹੜੇ ਤੁਸੀਂ ਡੇਲੀ ਵਰਤਦੇ ਹੈਗੇ, ਉਹੀ ਮਸਾਲੇ ਆਪਾਂ ਨੇ ਪਾਏ ਆ। ਤੇ ਆਪਾਂ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਪਾਣੀ, ਜਿਵੇਂ ਪਹਿਲਾਂ ਦੱਸਿਆ ਸੀ, ਇਸੇ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਰਵਾਂਗੇ ਤੇ ਮਸਾਲਿਆਂ ਨੂੰ ਆਪਾਂ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ। ਤੇ ਮਸਾਲਿਆਂ ਨੂੰ ਆਪਾਂ ਬਿਲਕੁਲ ਵੀ ਕੱਚਾ ਨਹੀਂ ਰਹਿਣ ਦੇਣਾ ਜੀ, ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਭੁੰਨ ਲੈਣਾ ਗਾ, ਨਹੀਂ ਤਾਂ ਇਹਨਾਂ ਦਾ ਕੱਚਾ ਫਲੇਵਰ ਆ ਹੀ ਜਾਊਗਾ ਫਿਰ ਟੇਸਟ ਇਹਨਾਂ ਦਾ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ। ਤੇ ਕਮੈਂਟ ਵੀ ਕਰਿਆ ਕਰੋ ਜੀ, ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ। ਤੇ ਮਸਾਲੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲਏ ਜੀ ਇਹ ਥੋੜ੍ਹਾ ਜਿਹਾ ਪਾਣੀ ਪਾ ਪਾ ਕੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਟਮਾਟਰ ਤੁਸੀਂ ਕੱਟ ਕੇ ਵੀ ਪਾ ਸਕਦੇ ਹੈਗੇ ਤੇ ਐਵੇਂ ਪੀਸ ਕੇ ਵੀ ਪਾ ਸਕਦੇ ਆ। ਇਹ ਆਪਾਂ 2 ਟਮਾਟਰ ਲਏ ਆ ਤੇ ਆਪਾਂ ਨੇ ਪੀਸ ਕੇ ਪਾਏ ਆ ਇਹ। ਇਸ ਤਰੀਕੇ ਨਾਲ ਆਪਾਂ ਟਮਾਟਰ ਵੀ ਮਿਕਸ ਕਰ ਦਾਂਗੇ।
ਤੇ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਜੀ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ 1 ਤੋਂ 2 ਮਿੰਟ, ਜਮਾ ਲੋ ਫਲੇਮ ਤੇ ਪਕਾਉਣਾ ਇਹਨੂੰ, ਬਿਲਕੁਲ ਹੀ ਘੱਟ ਗੈਸ ਤੇ। ਤੇ ਇਹ ਹੁਣ ਜਿਹੜਾ ਆਪਾਂ ਮਸਾਲਾ ਤਿਆਰ ਕਰਿਆ ਸੀਗਾ ਜੀ, ਇਹਨੂੰ ਉਬਾਲਾ ਆਉਣ ਲੱਗ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਗੋਭੀ। ਤੇ ਲੋ ਫਲੇਮ ਤੇ ਪਕਾਵਾਂਗੇ ਆਪਾਂ ਇਹਨੂੰ, ਗੋਭੀ ਨੂੰ ਵੀ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਆਪਾਂ ਗੋਭੀ ਤੇ ਮਸਾਲਾ ਮਿਕਸ ਕਰ ਲੈਣੇ ਹੈਗੇ। ਤੇ ਇਹ ਕੋਈ ਕਹਿ ਨਹੀਂ ਸਕੂਗਾ, ਜੇਕਰ ਤੁਸੀਂ ਕਿਸੇ ਨੂੰ ਵੀ ਬਣਾ ਕੇ ਖਵਾਓਗੇ ਇਹ ਸਬਜ਼ੀ ਤਾਂ ਕੋਈ ਨਹੀਂ ਦੱਸ ਸਕਦਾ ਵੀ ਇਹ ਤੇਲ ਤੋਂ ਬਿਨਾਂ ਬਣੀ ਹੋਈ ਹੈਗੀ, ਤੇਲ ਦਾ ਤੜਕਾ ਨਹੀਂ ਲਗਾਇਆ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ ਜੀ। ਤੇ ਇਹ ਆਪਾਂ ਗੋਭੀ ਦੀ ਸਬਜ਼ੀ ਬਣਾਈ ਹੈ ਜੀ, ਤੁਸੀਂ ਜਿਹੜੀ ਮਰਜ਼ੀ ਸਬਜ਼ੀ ਬਣਾ ਸਕਦੇ ਆਂਗੇ ਤੇਲ ਤੋਂ ਬਿਨਾਂ ਇਸ ਤਰੀਕੇ ਨਾਲ ਤੜਕਾ ਲਗਾ ਕੇ। ਤੇ ਹੁਣ ਆਪਣੀ ਗੋਭੀ ਚੰਗੀ ਤਰ੍ਹਾਂ ਮਿਕਸ ਹੋ ਗਈ ਮਸਾਲਿਆਂ ਦੇ ਵਿੱਚ। ਤੇ ਹੁਣ ਆਪਾਂ ਨਾ ਉੱਪਰੋਂ ਇਹਨੂੰ ਢੱਕ ਦਾਂਗੇ ਥੋੜਾ ਜਿਹਾ, 1-2 ਮਿੰਟਾਂ ਲਈ ਢੱਕ ਕੇ ਪਕਾਵਾਂਗੇ ਇਹਨੂੰ ਆਪਾਂ ਥੋੜਾ। ਤੇ ਲਓ ਜੀ, ਹੁਣ ਆਪਾਂ ਸਬਜ਼ੀ ਚੈੱਕ ਕਰ ਲਈਏ। 4-5 ਮਿੰਟ ਹੋ ਗਏ ਆਪਾਂ ਨੂੰ ਸਬਜ਼ੀ ਰੱਖੀ ਨੂੰ, ਤੇ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਤੇ ਆਪਾਂ ਥੋੜੇ ਥੋੜੇ ਪਾਸੇ ਬਦਲ ਦਾਂਗੇ ਇਹਨਾਂ ਦੇ, ਗੋਭੀ ਦੀਆਂ ਫਾੜੀਆਂ ਦੇ। ਸਬਜ਼ੀ ਹਿਲਾ ਦਾਂਗੇ ਕੇਰਾਂ ਆਪਾਂ ਇੱਕ ਵਾਰ, ਕਿਉਂਕਿ ਦੋਨੇ ਸਾਈਡ ਤੋਂ ਵਧੀਆ ਪੱਕ ਜਾਣਗੇ ਇਹਦੇ ਪੀਸ ਜੇ, ਫਾੜੀਆਂ ਗੋਭੀ ਦੀਆਂ। ਤੇ ਇਹਨੂੰ ਆਪਾਂ ਹਲਕੇ ਹਲਕੇ ਹੱਥਾਂ ਨਾਲ ਹੀ ਹਿਲਾਵਾਂਗੇ ਗੋਭੀ ਦੇ ਪੀਸਾਂ ਨੂੰ, ਕਿਉਂਕਿ ਨਹੀਂ ਇਹ ਟੁੱਟ ਜਾਣਗੇ ਤੇ ਫਿਰ ਗੋਭੀ ਘੁਲ ਜੇ ਜਾਊਗੀ ਸਬਜ਼ੀ। ਇਸ ਤਰੀਕੇ ਨਾਲ ਹੁਣ ਆਪਾਂ ਇੱਕ ਵਾਰ ਸਾਰੀ ਸਬਜ਼ੀ ਹਿਲਾ ਲਈ। ਤੇ ਹੁਣ ਆਪਾਂ ਫੇਰ ਇਹਨੂੰ 2 ਤੋਂ 3 ਮਿੰਟ ਇਸੇ ਤਰ੍ਹਾਂ ਹੀ ਢੱਕ ਦਾਂਗੇ।
ਤੇ ਲਓ ਜੀ, ਹੁਣ ਆਪਾਂ ਸਬਜ਼ੀ ਵੇਖ ਲਈਏ। ਤੇ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ ਜੀ। ਹੁਣ ਗੋਭੀ ਆਪਣੀ ਐਨ ਪੱਕ ਗਈ ਵਧੀਆ। ਤੇ ਇਦੂੰ ਜ਼ਿਆਦਾ ਨਹੀਂ ਆਪਾਂ ਇਹਨੂੰ ਸਬਜ਼ੀ ਨੂੰ ਪਕਾਵਾਂਗੇ, ਫਿਰ ਗੋਭੀ ਘੁਲ ਜੇ ਜਾਊਗੀ ਨਹੀਂ ਤਾਂ ਸਾਰੇ ਪੀਸ ਇਹਦੇ। ਤੇ ਹੁਣ ਆਪਾਂ ਪਾ ਦਾਂਗੇ, ਤੇ ਹੁਣ ਆਪਾਂ ਉੱਤੋਂ ਦੀ ਪਾ ਦਾਂਗੇ ਜੀ ਹਰਾ ਧਨੀਆ। ਤੇ ਬਹੁਤ ਹੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਜੀ। ਤੇ ਗੈਸ ਆਪਾਂ ਕਰ ਦਾਂਗੇ ਹੁਣ ਬੰਦ। ਤੇ ਵੇਖੋ ਜੀ, ਆਪਾਂ ਕਿੰਨੀ ਵਧੀਆ ਸਬਜ਼ੀ ਤੁਹਾਨੂੰ ਬਣਾ ਕੇ ਵੀਡੀਓ ਇਹ ਸ਼ੇਅਰ ਕਰੀ ਹੈਗੀ ਬਿਨਾਂ ਤੇਲ ਤੋਂ। ਤੇ ਉਮੀਦ ਹੈ ਕਿ ਤੁਹਾਨੂੰ ਵੀ ਇਹ ਵੀਡੀਓ ਅੱਜ ਦੀ ਪਸੰਦ ਆਈ ਹੋਊਗੀ ਜੀ ਸਬਜ਼ੀ ਬਣਾਉਣ ਦੀ। ਤੇ ਇੱਕ ਵਾਰ ਤੁਸੀਂ ਵੀ ਟਰਾਈ ਜ਼ਰੂਰ ਕਰਨਾ ਜੀ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।